ਨਿਊਜ਼ੀਲੈਂਡ 'ਚ ਦੌਰੇ ਦੌਰਾਨ FBI ਦੇ ਡਾਇਰੈਕਟਰ ਕਾਸ਼ ਪਟੇਲ ਨੇ ਦੇਸ਼ ਦੇ ਪੁਲਿਸ ਤੇ ਖੁਫੀਆ ਏਜੰਸੀਆਂ ਦੇ ਸਿਰਮੌਰ ਅਧਿਕਾਰੀਆਂ ਨੂੰ 3D print ਕੀਤੀਆਂ ਪਿਸਤੌਲਾਂ ਤੋਹਫ਼ੇ ਦੇ ਵਿੱਚ ਦਿੱਤੀਆਂ। ਇਹ ਪਿਸਤੌਲਾਂ ਕਾਨੂੰਨੀ ਤੌਰ ਤੇ ਨਿਊਜ਼ੀਲੈਂਡ ਦੇ ਵਿੱਚ ਰੱਖਣ ਦੀ ਮਨਾਹੀ ਹੈ। ਪਟੇਲ ਨੇ ਜੁਲਾਈ ਵਿੱਚ ਤਿੰਨ ਸਿਖਰਲੇ ਅਧਿਕਾਰੀਆਂ ਨੂੰ ਇਹ ਤੋਹਫ਼ੇ ਦਿੱਤੇ ਸਨ। ਉਹਨਾਂ ਦੇ ਵਿੱਚ ਪੁਲਿਸ ਕਮਿਸ਼ਨਰ ਰਿਚਰਡ ਚੈਂਬਰ, ਖੁਫੀਆ ਏਜੰਸੀ NZSIS ਦੇ ਮੁਖੀ ਐਂਡਰਿਊ ਹੈਂਪਟਨ ਅਤੇ ਟੈਕਨੀਕਲ ਏਜੰਸੀ GCSB ਦੇ ਡਾਇਰੈਕਟਰ ਐਂਡਰਿਊ ਕਲਾਰਕ ਸ਼ਾਮਲ ਹਨ। ਤੋਹਫ਼ੇ ਵਿੱਚ ਦਿੱਤੀਆਂ ਪਿਸਤੌਲਾਂ ਨੂੰ ਬਾਅਦ ਵਿੱਚ ਨਿਊਜ਼ੀਲੈਂਡ ਦੇ ਹਥਿਆਰ ਕੰਟਰੋਲਰ ਵੱਲੋਂ ਚੈੱਕ ਕੀਤਾ ਗਿਆ, ਜਿਨ੍ਹਾਂ ਨੇ ਇਹਨਾਂ ਨੂੰ ਸੰਭਾਵਿਤ ਤੌਰ ਤੇ ਚਲਾਉਣ ਯੋਗ ਕਰਾਰ ਦਿੱਤਾ। ਇਸ ਤੋਂ ਬਾਅਦ ਪੁਲਿਸ ਕਮਿਸ਼ਨਰ ਨੇ ਹੁਕਮ ਦਿੱਤਾ ਕਿ ਨਸ਼ਟ ਕਰ ਦਿੱਤੀਆਂ ਜਾਣ। ਯਾਦ ਰਹੇ ਕਿ 2019 ਵਿੱਚ ਕ੍ਰਾਈਸਟਚਰਚ ਮਸਜਿਦ ਹਮਲੇ ਤੋਂ ਬਾਅਦ ਨਿਊਜ਼ੀਲੈਂਡ ਨੇ ਹਥਿਆਰਾਂ ਤੇ ਕਾਫੀ ਸਖਤ ਕਾਨੂੰਨ ਲਾਗੂ ਕੀਤੇ ਹਨ। ਪਿਸਤੌਲ ਰੱਖਣ ਲਈ ਖਾਸ ਪਰਮਿਟ ਲੈਣਾ ਇੱਥੇ ਲਾਜ਼ਮੀ ਹੈ। FBI ਵੱਲੋਂ ਇਸ ਘਟਨਾ ਤੇ ਕੋਈ ਟਿੱਪਣੀ ਫਿਲਹਾਲ ਨਹੀਂ ਕੀਤੀ ਗਈ ਹੈ। ਹਾਲਾਂਕਿ ਸਾਬਕਾ FBI agent James Davidson ਨੇ ਕਿਹਾ ਹੈ ਕਿ ਪਟੇਲ ਦਾ ਇਹ ਕਦਮ ਸ਼ਾਇਦ ਇੱਕ ਖਾਲਸ ਦੋਸਤੀ ਭਰਾ ਜ਼ਾਹਿਰ ਹੋ ਸਕਦਾ ਹੈ, ਪਰ ਨਿਊਜ਼ੀਲੈਂਡ ਨੇ ਸ਼ਾਇਦ ਇਸ ਦੇ ਵੱਧ ਰਿਐਕਸ਼ਨ ਕਰ ਦਿੱਤਾ। ਕਾਸ਼ ਪਟੇਲ ਨੇ ਦੌਰੇ ਦੌਰਾਨ FBI ਨੇ ਵੈਲਿੰਗਟਨ ਵਿੱਚ ਆਪਣਾ ਪਹਿਲਾ ਦਫ਼ਤਰ ਖੋਲ੍ਹਿਆ ਸੀ, ਜਿਸ ਦਾ ਮੁੱਖ ਉਦੇਸ਼ ਫਾਈਵ ਆਈ ਗੱਠਜੋੜ ਵਿੱਚ ਸਹਿਯੋਗ ਵਧਾਉਣਾ ਹੈ। ਪਰ ਪਟੇਲ ਦੇ ਚੀਨ ਬਾਰੇ ਦਿੱਤੇ ਬਿਆਨਾਂ ਨੇ ਨਿਊਜ਼ੀਲੈਂਡ ਵਿੱਚ ਕੂਟਨੀਤਿਕ ਅਸਹਿਜਤਾ ਵੀ ਪੈਦਾ ਕੀਤੀ ਸੀ। ਵੈਲਿੰਗਟਨ ਦੇ ਵਿੱਚ ਕਿਹਾ ਗਿਆ ਸੀ ਕਿ FBI ਦੀ ਮੌਜੂਦਗੀ ਮੁੱਖ ਤੌਰ ਤੇ ਨਸ਼ੀਲੇ ਪਦਾਰਥਾਂ ਅਤੇ ਬੱਚਿਆਂ ਦੇ ਸ਼ੋਸ਼ਣ ਦੇ ਮਾਮਲਿਆਂ ਵਿੱਚ ਸਹਿਯੋਗ ਲਈ ਹੈ, ਨਾ ਕਿ ਚੀਨ ਵਿਰੁੱਧ। ਨਿਊਜ਼ੀਲੈਂਡ 'ਚ ਦੌਰੇ ਦੌਰਾਨ FBI ਦੇ ਡਾਇਰੈਕਟਰ ਕਾਸ਼ ਪਟੇਲ ਨੇ ਦੇਸ਼ ਦੇ ਪੁਲਿਸ ਤੇ ਖੁਫੀਆ ਏਜੰਸੀਆਂ ਦੇ ਸਿਰਮੌਰ ਅਧਿਕਾਰੀਆਂ ਨੂੰ 3D print ਕੀਤੀਆਂ ਪਿਸਤੌਲਾਂ ਤੋਹਫ਼ੇ ਦੇ ਵਿੱਚ ਦਿੱਤੀਆਂ। ਇਹ ਪਿਸਤੌਲਾਂ ਕਾਨੂੰਨੀ ਤੌਰ ਤੇ ਨਿਊਜ਼ੀਲੈਂਡ ਦੇ ਵਿੱਚ ਰੱਖਣ ਦੀ ਮਨਾਹੀ ਹੈ। ਪਟੇਲ ਨੇ ਜੁਲਾਈ ਵਿੱਚ ਤਿੰਨ ਸਿਖਰਲੇ ਅਧਿਕਾਰੀਆਂ ਨੂੰ ਇਹ ਤੋਹਫ਼ੇ ਦਿੱਤੇ ਸਨ। ਉਹਨਾਂ ਦੇ ਵਿੱਚ ਪੁਲਿਸ ਕਮਿਸ਼ਨਰ ਰਿਚਰਡ ਚੈਂਬਰ, ਖੁਫੀਆ ਏਜੰਸੀ NZSIS ਦੇ ਮੁਖੀ ਐਂਡਰਿਊ ਹੈਂਪਟਨ ਅਤੇ ਟੈਕਨੀਕਲ ਏਜੰਸੀ GCSB ਦੇ ਡਾਇਰੈਕਟਰ ਐਂਡਰਿਊ ਕਲਾਰਕ ਸ਼ਾਮਲ ਹਨ। ਤੋਹਫ਼ੇ ਵਿੱਚ ਦਿੱਤੀਆਂ ਪਿਸਤੌਲਾਂ ਨੂੰ ਬਾਅਦ ਵਿੱਚ ਨਿਊਜ਼ੀਲੈਂਡ ਦੇ ਹਥਿਆਰ ਕੰਟਰੋਲਰ ਵੱਲੋਂ ਚੈੱਕ ਕੀਤਾ ਗਿਆ, ਜਿਨ੍ਹਾਂ ਨੇ ਇਹਨਾਂ ਨੂੰ ਸੰਭਾਵਿਤ ਤੌਰ ਤੇ ਚਲਾਉਣ ਯੋਗ ਕਰਾਰ ਦਿੱਤਾ। ਇਸ ਤੋਂ ਬਾਅਦ ਪੁਲਿਸ ਕਮਿਸ਼ਨਰ ਨੇ ਹੁਕਮ ਦਿੱਤਾ ਕਿ ਨਸ਼ਟ ਕਰ ਦਿੱਤੀਆਂ ਜਾਣ। ਯਾਦ ਰਹੇ ਕਿ 2019 ਵਿੱਚ ਕ੍ਰਾਈਸਟਚਰਚ ਮਸਜਿਦ ਹਮਲੇ ਤੋਂ ਬਾਅਦ ਨਿਊਜ਼ੀਲੈਂਡ ਨੇ ਹਥਿਆਰਾਂ ਤੇ ਕਾਫੀ ਸਖਤ ਕਾਨੂੰਨ ਲਾਗੂ ਕੀਤੇ ਹਨ। ਪਿਸਤੌਲ ਰੱਖਣ ਲਈ ਖਾਸ ਪਰਮਿਟ ਲੈਣਾ ਇੱਥੇ ਲਾਜ਼ਮੀ ਹੈ।
FBI ਵੱਲੋਂ ਇਸ ਘਟਨਾ ਤੇ ਕੋਈ ਟਿੱਪਣੀ ਫਿਲਹਾਲ ਨਹੀਂ ਕੀਤੀ ਗਈ ਹੈ। ਹਾਲਾਂਕਿ ਸਾਬਕਾ FBI agent James Davidson ਨੇ ਕਿਹਾ ਹੈ ਕਿ ਪਟੇਲ ਦਾ ਇਹ ਕਦਮ ਸ਼ਾਇਦ ਇੱਕ ਖਾਲਸ ਦੋਸਤੀ ਭਰਾ ਜ਼ਾਹਿਰ ਹੋ ਸਕਦਾ ਹੈ, ਪਰ ਨਿਊਜ਼ੀਲੈਂਡ ਨੇ ਸ਼ਾਇਦ ਇਸ ਦੇ ਵੱਧ ਰਿਐਕਸ਼ਨ ਕਰ ਦਿੱਤਾ। ਕਾਸ਼ ਪਟੇਲ ਨੇ ਦੌਰੇ ਦੌਰਾਨ FBI ਨੇ ਵੈਲਿੰਗਟਨ ਵਿੱਚ ਆਪਣਾ ਪਹਿਲਾ ਦਫ਼ਤਰ ਖੋਲ੍ਹਿਆ ਸੀ, ਜਿਸ ਦਾ ਮੁੱਖ ਉਦੇਸ਼ ਫਾਈਵ ਆਈ ਗੱਠਜੋੜ ਵਿੱਚ ਸਹਿਯੋਗ ਵਧਾਉਣਾ ਹੈ। ਪਰ ਪਟੇਲ ਦੇ ਚੀਨ ਬਾਰੇ ਦਿੱਤੇ ਬਿਆਨਾਂ ਨੇ ਨਿਊਜ਼ੀਲੈਂਡ ਵਿੱਚ ਕੂਟਨੀਤਿਕ ਅਸਹਿਜਤਾ ਵੀ ਪੈਦਾ ਕੀਤੀ ਸੀ। ਵੈਲਿੰਗਟਨ ਦੇ ਵਿੱਚ ਕਿਹਾ ਗਿਆ ਸੀ ਕਿ FBI ਦੀ ਮੌਜੂਦਗੀ ਮੁੱਖ ਤੌਰ ਤੇ ਨਸ਼ੀਲੇ ਪਦਾਰਥਾਂ ਅਤੇ ਬੱਚਿਆਂ ਦੇ ਸ਼ੋਸ਼ਣ ਦੇ ਮਾਮਲਿਆਂ ਵਿੱਚ ਸਹਿਯੋਗ ਲਈ ਹੈ, ਨਾ ਕਿ ਚੀਨ ਵਿਰੁੱਧ। ਨਿਊਜ਼ੀਲੈਂਡ 'ਚ ਦੌਰੇ ਦੌਰਾਨ FBI ਦੇ ਡਾਇਰੈਕਟਰ ਕਾਸ਼ ਪਟੇਲ ਨੇ ਦੇਸ਼ ਦੇ ਪੁਲਿਸ ਤੇ ਖੁਫੀਆ ਏਜੰਸੀਆਂ ਦੇ ਸਿਰਮੌਰ ਅਧਿਕਾਰੀਆਂ ਨੂੰ 3D print ਕੀਤੀਆਂ ਪਿਸਤੌਲਾਂ ਤੋਹਫ਼ੇ ਦੇ ਵਿੱਚ ਦਿੱਤੀਆਂ। ਇਹ ਪਿਸਤੌਲਾਂ ਕਾਨੂੰਨੀ ਤੌਰ ਤੇ ਨਿਊਜ਼ੀਲੈਂਡ ਦੇ ਵਿੱਚ ਰੱਖਣ ਦੀ ਮਨਾਹੀ ਹੈ। ਪਟੇਲ ਨੇ ਜੁਲਾਈ ਵਿੱਚ ਤਿੰਨ ਸਿਖਰਲੇ ਅਧਿਕਾਰੀਆਂ ਨੂੰ ਇਹ ਤੋਹਫ਼ੇ ਦਿੱਤੇ ਸਨ। ਉਹਨਾਂ ਦੇ ਵਿੱਚ ਪੁਲਿਸ ਕਮਿਸ਼ਨਰ ਰਿਚਰਡ ਚੈਂਬਰ, ਖੁਫੀਆ ਏਜੰਸੀ NZSIS ਦੇ ਮੁਖੀ ਐਂਡਰਿਊ ਹੈਂਪਟਨ ਅਤੇ ਟੈਕਨੀਕਲ ਏਜੰਸੀ GCSB ਦੇ ਡਾਇਰੈਕਟਰ ਐਂਡਰਿਊ ਕਲਾਰਕ ਸ਼ਾਮਲ ਹਨ। ਤੋਹਫ਼ੇ ਵਿੱਚ ਦਿੱਤੀਆਂ ਪਿਸਤੌਲਾਂ ਨੂੰ ਬਾਅਦ ਵਿੱਚ ਨਿਊਜ਼ੀਲੈਂਡ ਦੇ ਹਥਿਆਰ ਕੰਟਰੋਲਰ ਵੱਲੋਂ ਚੈੱਕ ਕੀਤਾ ਗਿਆ, ਜਿਨ੍ਹਾਂ ਨੇ ਇਹਨਾਂ ਨੂੰ ਸੰਭਾਵਿਤ ਤੌਰ ਤੇ ਚਲਾਉਣ ਯੋਗ ਕਰਾਰ ਦਿੱਤਾ। ਇਸ ਤੋਂ ਬਾਅਦ ਪੁਲਿਸ ਕਮਿਸ਼ਨਰ ਨੇ ਹੁਕਮ ਦਿੱਤਾ ਕਿ ਨਸ਼ਟ ਕਰ ਦਿੱਤੀਆਂ ਜਾਣ। ਯਾਦ ਰਹੇ ਕਿ 2019 ਵਿੱਚ ਕ੍ਰਾਈਸਟਚਰਚ ਮਸਜਿਦ ਹਮਲੇ ਤੋਂ ਬਾਅਦ ਨਿਊਜ਼ੀਲੈਂਡ ਨੇ ਹਥਿਆਰਾਂ ਤੇ ਕਾਫੀ ਸਖਤ ਕਾਨੂੰਨ ਲਾਗੂ ਕੀਤੇ ਹਨ। ਪਿਸਤੌਲ ਰੱਖਣ ਲਈ ਖਾਸ ਪਰਮਿਟ ਲੈਣਾ ਇੱਥੇ ਲਾਜ਼ਮੀ ਹੈ। FBI ਵੱਲੋਂ ਇਸ ਘਟਨਾ ਤੇ ਕੋਈ ਟਿੱਪਣੀ ਫਿਲਹਾਲ ਨਹੀਂ ਕੀਤੀ ਗਈ ਹੈ। ਹਾਲਾਂਕਿ ਸਾਬਕਾ FBI agent James Davidson ਨੇ ਕਿਹਾ ਹੈ ਕਿ ਪਟੇਲ ਦਾ ਇਹ ਕਦਮ ਸ਼ਾਇਦ ਇੱਕ ਖਾਲਸ ਦੋਸਤੀ ਭਰਾ ਜ਼ਾਹਿਰ ਹੋ ਸਕਦਾ ਹੈ, ਪਰ ਨਿਊਜ਼ੀਲੈਂਡ ਨੇ ਸ਼ਾਇਦ ਇਸ ਦੇ ਵੱਧ ਰਿਐਕਸ਼ਨ ਕਰ ਦਿੱਤਾ। ਕਾਸ਼ ਪਟੇਲ ਨੇ ਦੌਰੇ ਦੌਰਾਨ FBI ਨੇ ਵੈਲਿੰਗਟਨ ਵਿੱਚ ਆਪਣਾ ਪਹਿਲਾ ਦਫ਼ਤਰ ਖੋਲ੍ਹਿਆ ਸੀ, ਜਿਸ ਦਾ ਮੁੱਖ ਉਦੇਸ਼ ਫਾਈਵ ਆਈ ਗੱਠਜੋੜ ਵਿੱਚ ਸਹਿਯੋਗ ਵਧਾਉਣਾ ਹੈ। ਪਰ ਪਟੇਲ ਦੇ ਚੀਨ ਬਾਰੇ ਦਿੱਤੇ ਬਿਆਨਾਂ ਨੇ ਨਿਊਜ਼ੀਲੈਂਡ ਵਿੱਚ ਕੂਟਨੀਤਿਕ ਅਸਹਿਜਤਾ ਵੀ ਪੈਦਾ ਕੀਤੀ ਸੀ। ਵੈਲਿੰਗਟਨ ਦੇ ਵਿੱਚ ਕਿਹਾ ਗਿਆ ਸੀ ਕਿ FBI ਦੀ ਮੌਜੂਦਗੀ ਮੁੱਖ ਤੌਰ ਤੇ ਨਸ਼ੀਲੇ ਪਦਾਰਥਾਂ ਅਤੇ ਬੱਚਿਆਂ ਦੇ ਸ਼ੋਸ਼ਣ ਦੇ ਮਾਮਲਿਆਂ ਵਿੱਚ ਸਹਿਯੋਗ ਲਈ ਹੈ, ਨਾ ਕਿ ਚੀਨ ਵਿਰੁੱਧ। ਨਿਊਜ਼ੀਲੈਂਡ 'ਚ ਦੌਰੇ ਦੌਰਾਨ FBI ਦੇ ਡਾਇਰੈਕਟਰ ਕਾਸ਼ ਪਟੇਲ ਨੇ ਦੇਸ਼ ਦੇ ਪੁਲਿਸ ਤੇ ਖੁਫੀਆ ਏਜੰਸੀਆਂ ਦੇ ਸਿਰਮੌਰ ਅਧਿਕਾਰੀਆਂ ਨੂੰ 3D print ਕੀਤੀਆਂ ਪਿਸਤੌਲਾਂ ਤੋਹਫ਼ੇ ਦੇ ਵਿੱਚ ਦਿੱਤੀਆਂ। ਇਹ ਪਿਸਤੌਲਾਂ ਕਾਨੂੰਨੀ ਤੌਰ ਤੇ ਨਿਊਜ਼ੀਲੈਂਡ ਦੇ ਵਿੱਚ ਰੱਖਣ ਦੀ ਮਨਾਹੀ ਹੈ।
ਪਟੇਲ ਨੇ ਜੁਲਾਈ ਵਿੱਚ ਤਿੰਨ ਸਿਖਰਲੇ ਅਧਿਕਾਰੀਆਂ ਨੂੰ ਇਹ ਤੋਹਫ਼ੇ ਦਿੱਤੇ ਸਨ। ਉਹਨਾਂ ਦੇ ਵਿੱਚ ਪੁਲਿਸ ਕਮਿਸ਼ਨਰ ਰਿਚਰਡ ਚੈਂਬਰ, ਖੁਫੀਆ ਏਜੰਸੀ NZSIS ਦੇ ਮੁਖੀ ਐਂਡਰਿਊ ਹੈਂਪਟਨ ਅਤੇ ਟੈਕਨੀਕਲ ਏਜੰਸੀ GCSB ਦੇ ਡਾਇਰੈਕਟਰ ਐਂਡਰਿਊ ਕਲਾਰਕ ਸ਼ਾਮਲ ਹਨ। ਤੋਹਫ਼ੇ ਵਿੱਚ ਦਿੱਤੀਆਂ ਪਿਸਤੌਲਾਂ ਨੂੰ ਬਾਅਦ ਵਿੱਚ ਨਿਊਜ਼ੀਲੈਂਡ ਦੇ ਹਥਿਆਰ ਕੰਟਰੋਲਰ ਵੱਲੋਂ ਚੈੱਕ ਕੀਤਾ ਗਿਆ, ਜਿਨ੍ਹਾਂ ਨੇ ਇਹਨਾਂ ਨੂੰ ਸੰਭਾਵਿਤ ਤੌਰ ਤੇ ਚਲਾਉਣ ਯੋਗ ਕਰਾਰ ਦਿੱਤਾ। ਇਸ ਤੋਂ ਬਾਅਦ ਪੁਲਿਸ ਕਮਿਸ਼ਨਰ ਨੇ ਹੁਕਮ ਦਿੱਤਾ ਕਿ ਨਸ਼ਟ ਕਰ ਦਿੱਤੀਆਂ ਜਾਣ। ਯਾਦ ਰਹੇ ਕਿ 2019 ਵਿੱਚ ਕ੍ਰਾਈਸਟਚਰਚ ਮਸਜਿਦ ਹਮਲੇ ਤੋਂ ਬਾਅਦ ਨਿਊਜ਼ੀਲੈਂਡ ਨੇ ਹਥਿਆਰਾਂ ਤੇ ਕਾਫੀ ਸਖਤ ਕਾਨੂੰਨ ਲਾਗੂ ਕੀਤੇ ਹਨ। ਪਿਸਤੌਲ ਰੱਖਣ ਲਈ ਖਾਸ ਪਰਮਿਟ ਲੈਣਾ ਇੱਥੇ ਲਾਜ਼ਮੀ ਹੈ। FBI ਵੱਲੋਂ ਇਸ ਘਟਨਾ ਤੇ ਕੋਈ ਟਿੱਪਣੀ ਫਿਲਹਾਲ ਨਹੀਂ ਕੀਤੀ ਗਈ ਹੈ। ਹਾਲਾਂਕਿ ਸਾਬਕਾ FBI agent James Davidson ਨੇ ਕਿਹਾ ਹੈ ਕਿ ਪਟੇਲ ਦਾ ਇਹ ਕਦਮ ਸ਼ਾਇਦ ਇੱਕ ਖਾਲਸ ਦੋਸਤੀ ਭਰਾ ਜ਼ਾਹਿਰ ਹੋ ਸਕਦਾ ਹੈ, ਪਰ ਨਿਊਜ਼ੀਲੈਂਡ ਨੇ ਸ਼ਾਇਦ ਇਸ ਦੇ ਵੱਧ ਰਿਐਕਸ਼ਨ ਕਰ ਦਿੱਤਾ। ਕਾਸ਼ ਪਟੇਲ ਨੇ ਦੌਰੇ ਦੌਰਾਨ FBI ਨੇ ਵੈਲਿੰਗਟਨ ਵਿੱਚ ਆਪਣਾ ਪਹਿਲਾ ਦਫ਼ਤਰ ਖੋਲ੍ਹਿਆ ਸੀ, ਜਿਸ ਦਾ ਮੁੱਖ ਉਦੇਸ਼ ਫਾਈਵ ਆਈ ਗੱਠਜੋੜ ਵਿੱਚ ਸਹਿਯੋਗ ਵਧਾਉਣਾ ਹੈ। ਪਰ ਪਟੇਲ ਦੇ ਚੀਨ ਬਾਰੇ ਦਿੱਤੇ ਬਿਆਨਾਂ ਨੇ ਨਿਊਜ਼ੀਲੈਂਡ ਵਿੱਚ ਕੂਟਨੀਤਿਕ ਅਸਹਿਜਤਾ ਵੀ ਪੈਦਾ ਕੀਤੀ ਸੀ। ਵੈਲਿੰਗਟਨ ਦੇ ਵਿੱਚ ਕਿਹਾ ਗਿਆ ਸੀ ਕਿ FBI ਦੀ ਮੌਜੂਦਗੀ ਮੁੱਖ ਤੌਰ ਤੇ ਨਸ਼ੀਲੇ ਪਦਾਰਥਾਂ ਅਤੇ ਬੱਚਿਆਂ ਦੇ ਸ਼ੋਸ਼ਣ ਦੇ ਮਾਮਲਿਆਂ ਵਿੱਚ ਸਹਿਯੋਗ ਲਈ ਹੈ, ਨਾ ਕਿ ਚੀਨ ਵਿਰੁੱਧ। ਨਿਊਜ਼ੀਲੈਂਡ 'ਚ ਦੌਰੇ ਦੌਰਾਨ FBI ਦੇ ਡਾਇਰੈਕਟਰ ਕਾਸ਼ ਪਟੇਲ ਨੇ ਦੇਸ਼ ਦੇ ਪੁਲਿਸ ਤੇ ਖੁਫੀਆ ਏਜੰਸੀਆਂ ਦੇ ਸਿਰਮੌਰ ਅਧਿਕਾਰੀਆਂ ਨੂੰ 3D print ਕੀਤੀਆਂ ਪਿਸਤੌਲਾਂ ਤੋਹਫ਼ੇ ਦੇ ਵਿੱਚ ਦਿੱਤੀਆਂ। ਇਹ ਪਿਸਤੌਲਾਂ ਕਾਨੂੰਨੀ ਤੌਰ ਤੇ ਨਿਊਜ਼ੀਲੈਂਡ ਦੇ ਵਿੱਚ ਰੱਖਣ ਦੀ ਮਨਾਹੀ ਹੈ। ਪਟੇਲ ਨੇ ਜੁਲਾਈ ਵਿੱਚ ਤਿੰਨ ਸਿਖਰਲੇ ਅਧਿਕਾਰੀਆਂ ਨੂੰ ਇਹ ਤੋਹਫ਼ੇ ਦਿੱਤੇ ਸਨ। ਉਹਨਾਂ ਦੇ ਵਿੱਚ ਪੁਲਿਸ ਕਮਿਸ਼ਨਰ ਰਿਚਰਡ ਚੈਂਬਰ, ਖੁਫੀਆ ਏਜੰਸੀ NZSIS ਦੇ ਮੁਖੀ ਐਂਡਰਿਊ ਹੈਂਪਟਨ ਅਤੇ ਟੈਕਨੀਕਲ ਏਜੰਸੀ GCSB ਦੇ ਡਾਇਰੈਕਟਰ ਐਂਡਰਿਊ ਕਲਾਰਕ ਸ਼ਾਮਲ ਹਨ। ਤੋਹਫ਼ੇ ਵਿੱਚ ਦਿੱਤੀਆਂ ਪਿਸਤੌਲਾਂ ਨੂੰ ਬਾਅਦ ਵਿੱਚ ਨਿਊਜ਼ੀਲੈਂਡ ਦੇ ਹਥਿਆਰ ਕੰਟਰੋਲਰ ਵੱਲੋਂ ਚੈੱਕ ਕੀਤਾ ਗਿਆ, ਜਿਨ੍ਹਾਂ ਨੇ ਇਹਨਾਂ ਨੂੰ ਸੰਭਾਵਿਤ ਤੌਰ ਤੇ ਚਲਾਉਣ ਯੋਗ ਕਰਾਰ ਦਿੱਤਾ। ਇਸ ਤੋਂ ਬਾਅਦ ਪੁਲਿਸ ਕਮਿਸ਼ਨਰ ਨੇ ਹੁਕਮ ਦਿੱਤਾ ਕਿ ਨਸ਼ਟ ਕਰ ਦਿੱਤੀਆਂ ਜਾਣ। ਯਾਦ ਰਹੇ ਕਿ 2019 ਵਿੱਚ ਕ੍ਰਾਈਸਟਚਰਚ ਮਸਜਿਦ ਹਮਲੇ ਤੋਂ ਬਾਅਦ ਨਿਊਜ਼ੀਲੈਂਡ ਨੇ ਹਥਿਆਰਾਂ ਤੇ ਕਾਫੀ ਸਖਤ ਕਾਨੂੰਨ ਲਾਗੂ ਕੀਤੇ ਹਨ। ਪਿਸਤੌਲ ਰੱਖਣ ਲਈ ਖਾਸ ਪਰਮਿਟ ਲੈਣਾ ਇੱਥੇ ਲਾਜ਼ਮੀ ਹੈ। FBI ਵੱਲੋਂ ਇਸ ਘਟਨਾ ਤੇ ਕੋਈ ਟਿੱਪਣੀ ਫਿਲਹਾਲ ਨਹੀਂ ਕੀਤੀ ਗਈ ਹੈ। ਹਾਲਾਂਕਿ ਸਾਬਕਾ FBI agent James Davidson ਨੇ ਕਿਹਾ ਹੈ ਕਿ ਪਟੇਲ ਦਾ ਇਹ ਕਦਮ ਸ਼ਾਇਦ ਇੱਕ ਖਾਲਸ ਦੋਸਤੀ ਭਰਾ ਜ਼ਾਹਿਰ ਹੋ ਸਕਦਾ ਹੈ, ਪਰ ਨਿਊਜ਼ੀਲੈਂਡ ਨੇ ਸ਼ਾਇਦ ਇਸ ਦੇ ਵੱਧ ਰਿਐਕਸ਼ਨ ਕਰ ਦਿੱਤਾ। ਕਾਸ਼ ਪਟੇਲ ਨੇ ਦੌਰੇ ਦੌਰਾਨ FBI ਨੇ ਵੈਲਿੰਗਟਨ ਵਿੱਚ ਆਪਣਾ ਪਹਿਲਾ ਦਫ਼ਤਰ ਖੋਲ੍ਹਿਆ ਸੀ, ਜਿਸ ਦਾ ਮੁੱਖ ਉਦੇਸ਼ ਫਾਈਵ ਆਈ ਗੱਠਜੋੜ ਵਿੱਚ ਸਹਿਯੋਗ ਵਧਾਉਣਾ ਹੈ। ਪਰ ਪਟੇਲ ਦੇ ਚੀਨ ਬਾਰੇ ਦਿੱਤੇ ਬਿਆਨਾਂ ਨੇ ਨਿਊਜ਼ੀਲੈਂਡ ਵਿੱਚ ਕੂਟਨੀਤਿਕ ਅਸਹਿਜਤਾ ਵੀ ਪੈਦਾ ਕੀਤੀ ਸੀ। ਵੈਲਿੰਗਟਨ ਦੇ ਵਿੱਚ ਕਿਹਾ ਗਿਆ ਸੀ ਕਿ FBI ਦੀ ਮੌਜੂਦਗੀ ਮੁੱਖ ਤੌਰ ਤੇ ਨਸ਼ੀਲੇ ਪਦਾਰਥਾਂ ਅਤੇ ਬੱਚਿਆਂ ਦੇ ਸ਼ੋਸ਼ਣ ਦੇ ਮਾਮਲਿਆਂ ਵਿੱਚ ਸਹਿਯੋਗ ਲਈ ਹੈ, ਨਾ ਕਿ ਚੀਨ ਵਿਰੁੱਧ।
ਨਿਊਜ਼ੀਲੈਂਡ 'ਚ ਦੌਰੇ ਦੌਰਾਨ FBI ਦੇ ਡਾਇਰੈਕਟਰ ਕਾਸ਼ ਪਟੇਲ ਨੇ ਦੇਸ਼ ਦੇ ਪੁਲਿਸ ਤੇ ਖੁਫੀਆ ਏਜੰਸੀਆਂ ਦੇ ਸਿਰਮੌਰ ਅਧਿਕਾਰੀਆਂ ਨੂੰ 3D print ਕੀਤੀਆਂ ਪਿਸਤੌਲਾਂ ਤੋਹਫ਼ੇ ਦੇ ਵਿੱਚ ਦਿੱਤੀਆਂ। ਇਹ ਪਿਸਤੌਲਾਂ ਕਾਨੂੰਨੀ ਤੌਰ ਤੇ ਨਿਊਜ਼ੀਲੈਂਡ ਦੇ ਵਿੱਚ ਰੱਖਣ ਦੀ ਮਨਾਹੀ ਹੈ। ਪਟੇਲ ਨੇ ਜੁਲਾਈ ਵਿੱਚ ਤਿੰਨ ਸਿਖਰਲੇ ਅਧਿਕਾਰੀਆਂ ਨੂੰ ਇਹ ਤੋਹਫ਼ੇ ਦਿੱਤੇ ਸਨ। ਉਹਨਾਂ ਦੇ ਵਿੱਚ ਪੁਲਿਸ ਕਮਿਸ਼ਨਰ ਰਿਚਰਡ ਚੈਂਬਰ, ਖੁਫੀਆ ਏਜੰਸੀ NZSIS ਦੇ ਮੁਖੀ ਐਂਡਰਿਊ ਹੈਂਪਟਨ ਅਤੇ ਟੈਕਨੀਕਲ ਏਜੰਸੀ GCSB ਦੇ ਡਾਇਰੈਕਟਰ ਐਂਡਰਿਊ ਕਲਾਰਕ ਸ਼ਾਮਲ ਹਨ। ਤੋਹਫ਼ੇ ਵਿੱਚ ਦਿੱਤੀਆਂ ਪਿਸਤੌਲਾਂ ਨੂੰ ਬਾਅਦ ਵਿੱਚ ਨਿਊਜ਼ੀਲੈਂਡ ਦੇ ਹਥਿਆਰ ਕੰਟਰੋਲਰ ਵੱਲੋਂ ਚੈੱਕ ਕੀਤਾ ਗਿਆ, ਜਿਨ੍ਹਾਂ ਨੇ ਇਹਨਾਂ ਨੂੰ ਸੰਭਾਵਿਤ ਤੌਰ ਤੇ ਚਲਾਉਣ ਯੋਗ ਕਰਾਰ ਦਿੱਤਾ। ਇਸ ਤੋਂ ਬਾਅਦ ਪੁਲਿਸ ਕਮਿਸ਼ਨਰ ਨੇ ਹੁਕਮ ਦਿੱਤਾ ਕਿ ਨਸ਼ਟ ਕਰ ਦਿੱਤੀਆਂ ਜਾਣ। ਯਾਦ ਰਹੇ ਕਿ 2019 ਵਿੱਚ ਕ੍ਰਾਈਸਟਚਰਚ ਮਸਜਿਦ ਹਮਲੇ ਤੋਂ ਬਾਅਦ ਨਿਊਜ਼ੀਲੈਂਡ ਨੇ ਹਥਿਆਰਾਂ ਤੇ ਕਾਫੀ ਸਖਤ ਕਾਨੂੰਨ ਲਾਗੂ ਕੀਤੇ ਹਨ। ਪਿਸਤੌਲ ਰੱਖਣ ਲਈ ਖਾਸ ਪਰਮਿਟ ਲੈਣਾ ਇੱਥੇ ਲਾਜ਼ਮੀ ਹੈ। FBI ਵੱਲੋਂ ਇਸ ਘਟਨਾ ਤੇ ਕੋਈ ਟਿੱਪਣੀ ਫਿਲਹਾਲ ਨਹੀਂ ਕੀਤੀ ਗਈ ਹੈ। ਹਾਲਾਂਕਿ ਸਾਬਕਾ FBI agent James Davidson ਨੇ ਕਿਹਾ ਹੈ ਕਿ ਪਟੇਲ ਦਾ ਇਹ ਕਦਮ ਸ਼ਾਇਦ ਇੱਕ ਖਾਲਸ ਦੋਸਤੀ ਭਰਾ ਜ਼ਾਹਿਰ ਹੋ ਸਕਦਾ ਹੈ, ਪਰ ਨਿਊਜ਼ੀਲੈਂਡ ਨੇ ਸ਼ਾਇਦ ਇਸ ਦੇ ਵੱਧ ਰਿਐਕਸ਼ਨ ਕਰ ਦਿੱਤਾ। ਕਾਸ਼ ਪਟੇਲ ਨੇ ਦੌਰੇ ਦੌਰਾਨ FBI ਨੇ ਵੈਲਿੰਗਟਨ ਵਿੱਚ ਆਪਣਾ ਪਹਿਲਾ ਦਫ਼ਤਰ ਖੋਲ੍ਹਿਆ ਸੀ, ਜਿਸ ਦਾ ਮੁੱਖ ਉਦੇਸ਼ ਫਾਈਵ ਆਈ ਗੱਠਜੋੜ ਵਿੱਚ ਸਹਿਯੋਗ ਵਧਾਉਣਾ ਹੈ। ਪਰ ਪਟੇਲ ਦੇ ਚੀਨ ਬਾਰੇ ਦਿੱਤੇ ਬਿਆਨਾਂ ਨੇ ਨਿਊਜ਼ੀਲੈਂਡ ਵਿੱਚ ਕੂਟਨੀਤਿਕ ਅਸਹਿਜਤਾ ਵੀ ਪੈਦਾ ਕੀਤੀ ਸੀ। ਵੈਲਿੰਗਟਨ ਦੇ ਵਿੱਚ ਕਿਹਾ ਗਿਆ ਸੀ ਕਿ FBI ਦੀ ਮੌਜੂਦਗੀ ਮੁੱਖ ਤੌਰ ਤੇ ਨਸ਼ੀਲੇ ਪਦਾਰਥਾਂ ਅਤੇ ਬੱਚਿਆਂ ਦੇ ਸ਼ੋਸ਼ਣ ਦੇ ਮਾਮਲਿਆਂ ਵਿੱਚ ਸਹਿਯੋਗ ਲਈ ਹੈ, ਨਾ ਕਿ ਚੀਨ ਵਿਰੁੱਧ। ਨਿਊਜ਼ੀਲੈਂਡ 'ਚ ਦੌਰੇ ਦੌਰਾਨ FBI ਦੇ ਡਾਇਰੈਕਟਰ ਕਾਸ਼ ਪਟੇਲ ਨੇ ਦੇਸ਼ ਦੇ ਪੁਲਿਸ ਤੇ ਖੁਫੀਆ ਏਜੰਸੀਆਂ ਦੇ ਸਿਰਮੌਰ ਅਧਿਕਾਰੀਆਂ ਨੂੰ 3D print ਕੀਤੀਆਂ ਪਿਸਤੌਲਾਂ ਤੋਹਫ਼ੇ ਦੇ ਵਿੱਚ ਦਿੱਤੀਆਂ। ਇਹ ਪਿਸਤੌਲਾਂ ਕਾਨੂੰਨੀ ਤੌਰ ਤੇ ਨਿਊਜ਼ੀਲੈਂਡ ਦੇ ਵਿੱਚ ਰੱਖਣ ਦੀ ਮਨਾਹੀ ਹੈ। ਪਟੇਲ ਨੇ ਜੁਲਾਈ ਵਿੱਚ ਤਿੰਨ ਸਿਖਰਲੇ ਅਧਿਕਾਰੀਆਂ ਨੂੰ ਇਹ ਤੋਹਫ਼ੇ ਦਿੱਤੇ ਸਨ। ਉਹਨਾਂ ਦੇ ਵਿੱਚ ਪੁਲਿਸ ਕਮਿਸ਼ਨਰ ਰਿਚਰਡ ਚੈਂਬਰ, ਖੁਫੀਆ ਏਜੰਸੀ NZSIS ਦੇ ਮੁਖੀ ਐਂਡਰਿਊ ਹੈਂਪਟਨ ਅਤੇ ਟੈਕਨੀਕਲ ਏਜੰਸੀ GCSB ਦੇ ਡਾਇਰੈਕਟਰ ਐਂਡਰਿਊ ਕਲਾਰਕ ਸ਼ਾਮਲ ਹਨ। ਤੋਹਫ਼ੇ ਵਿੱਚ ਦਿੱਤੀਆਂ ਪਿਸਤੌਲਾਂ ਨੂੰ ਬਾਅਦ ਵਿੱਚ ਨਿਊਜ਼ੀਲੈਂਡ ਦੇ ਹਥਿਆਰ ਕੰਟਰੋਲਰ ਵੱਲੋਂ ਚੈੱਕ ਕੀਤਾ ਗਿਆ, ਜਿਨ੍ਹਾਂ ਨੇ ਇਹਨਾਂ ਨੂੰ ਸੰਭਾਵਿਤ ਤੌਰ ਤੇ ਚਲਾਉਣ ਯੋਗ ਕਰਾਰ ਦਿੱਤਾ। ਇਸ ਤੋਂ ਬਾਅਦ ਪੁਲਿਸ ਕਮਿਸ਼ਨਰ ਨੇ ਹੁਕਮ ਦਿੱਤਾ ਕਿ ਨਸ਼ਟ ਕਰ ਦਿੱਤੀਆਂ ਜਾਣ। ਯਾਦ ਰਹੇ ਕਿ 2019 ਵਿੱਚ ਕ੍ਰਾਈਸਟਚਰਚ ਮਸਜਿਦ ਹਮਲੇ ਤੋਂ ਬਾਅਦ ਨਿਊਜ਼ੀਲੈਂਡ ਨੇ ਹਥਿਆਰਾਂ ਤੇ ਕਾਫੀ ਸਖਤ ਕਾਨੂੰਨ ਲਾਗੂ ਕੀਤੇ ਹਨ। ਪਿਸਤੌਲ ਰੱਖਣ ਲਈ ਖਾਸ ਪਰਮਿਟ ਲੈਣਾ ਇੱਥੇ ਲਾਜ਼ਮੀ ਹੈ।
FBI ਵੱਲੋਂ ਇਸ ਘਟਨਾ ਤੇ ਕੋਈ ਟਿੱਪਣੀ ਫਿਲਹਾਲ ਨਹੀਂ ਕੀਤੀ ਗਈ ਹੈ। ਹਾਲਾਂਕਿ ਸਾਬਕਾ FBI agent James Davidson ਨੇ ਕਿਹਾ ਹੈ ਕਿ ਪਟੇਲ ਦਾ ਇਹ ਕਦਮ ਸ਼ਾਇਦ ਇੱਕ ਖਾਲਸ ਦੋਸਤੀ ਭਰਾ ਜ਼ਾਹਿਰ ਹੋ ਸਕਦਾ ਹੈ, ਪਰ ਨਿਊਜ਼ੀਲੈਂਡ ਨੇ ਸ਼ਾਇਦ ਇਸ ਦੇ ਵੱਧ ਰਿਐਕਸ਼ਨ ਕਰ ਦਿੱਤਾ। ਕਾਸ਼ ਪਟੇਲ ਨੇ ਦੌਰੇ ਦੌਰਾਨ FBI ਨੇ ਵੈਲਿੰਗਟਨ ਵਿੱਚ ਆਪਣਾ ਪਹਿਲਾ ਦਫ਼ਤਰ ਖੋਲ੍ਹਿਆ ਸੀ, ਜਿਸ ਦਾ ਮੁੱਖ ਉਦੇਸ਼ ਫਾਈਵ ਆਈ ਗੱਠਜੋੜ ਵਿੱਚ ਸਹਿਯੋਗ ਵਧਾਉਣਾ ਹੈ। ਪਰ ਪਟੇਲ ਦੇ ਚੀਨ ਬਾਰੇ ਦਿੱਤੇ ਬਿਆਨਾਂ ਨੇ ਨਿਊਜ਼ੀਲੈਂਡ ਵਿੱਚ ਕੂਟਨੀਤਿਕ ਅਸਹਿਜਤਾ ਵੀ ਪੈਦਾ ਕੀਤੀ ਸੀ। ਵੈਲਿੰਗਟਨ ਦੇ ਵਿੱਚ ਕਿਹਾ ਗਿਆ ਸੀ ਕਿ FBI ਦੀ ਮੌਜੂਦਗੀ ਮੁੱਖ ਤੌਰ ਤੇ ਨਸ਼ੀਲੇ ਪਦਾਰਥਾਂ ਅਤੇ ਬੱਚਿਆਂ ਦੇ ਸ਼ੋਸ਼ਣ ਦੇ ਮਾਮਲਿਆਂ ਵਿੱਚ ਸਹਿਯੋਗ ਲਈ ਹੈ, ਨਾ ਕਿ ਚੀਨ ਵਿਰੁੱਧ। ਨਿਊਜ਼ੀਲੈਂਡ 'ਚ ਦੌਰੇ ਦੌਰਾਨ FBI ਦੇ ਡਾਇਰੈਕਟਰ ਕਾਸ਼ ਪਟੇਲ ਨੇ ਦੇਸ਼ ਦੇ ਪੁਲਿਸ ਤੇ ਖੁਫੀਆ ਏਜੰਸੀਆਂ ਦੇ ਸਿਰਮੌਰ ਅਧਿਕਾਰੀਆਂ ਨੂੰ 3D print ਕੀਤੀਆਂ ਪਿਸਤੌਲਾਂ ਤੋਹਫ਼ੇ ਦੇ ਵਿੱਚ ਦਿੱਤੀਆਂ। ਇਹ ਪਿਸਤੌਲਾਂ ਕਾਨੂੰਨੀ ਤੌਰ ਤੇ ਨਿਊਜ਼ੀਲੈਂਡ ਦੇ ਵਿੱਚ ਰੱਖਣ ਦੀ ਮਨਾਹੀ ਹੈ। ਪਟੇਲ ਨੇ ਜੁਲਾਈ ਵਿੱਚ ਤਿੰਨ ਸਿਖਰਲੇ ਅਧਿਕਾਰੀਆਂ ਨੂੰ ਇਹ ਤੋਹਫ਼ੇ ਦਿੱਤੇ ਸਨ। ਉਹਨਾਂ ਦੇ ਵਿੱਚ ਪੁਲਿਸ ਕਮਿਸ਼ਨਰ ਰਿਚਰਡ ਚੈਂਬਰ, ਖੁਫੀਆ ਏਜੰਸੀ NZSIS ਦੇ ਮੁਖੀ ਐਂਡਰਿਊ ਹੈਂਪਟਨ ਅਤੇ ਟੈਕਨੀਕਲ ਏਜੰਸੀ GCSB ਦੇ ਡਾਇਰੈਕਟਰ ਐਂਡਰਿਊ ਕਲਾਰਕ ਸ਼ਾਮਲ ਹਨ। ਤੋਹਫ਼ੇ ਵਿੱਚ ਦਿੱਤੀਆਂ ਪਿਸਤੌਲਾਂ ਨੂੰ ਬਾਅਦ ਵਿੱਚ ਨਿਊਜ਼ੀਲੈਂਡ ਦੇ ਹਥਿਆਰ ਕੰਟਰੋਲਰ ਵੱਲੋਂ ਚੈੱਕ ਕੀਤਾ ਗਿਆ, ਜਿਨ੍ਹਾਂ ਨੇ ਇਹਨਾਂ ਨੂੰ ਸੰਭਾਵਿਤ ਤੌਰ ਤੇ ਚਲਾਉਣ ਯੋਗ ਕਰਾਰ ਦਿੱਤਾ। ਇਸ ਤੋਂ ਬਾਅਦ ਪੁਲਿਸ ਕਮਿਸ਼ਨਰ ਨੇ ਹੁਕਮ ਦਿੱਤਾ ਕਿ ਨਸ਼ਟ ਕਰ ਦਿੱਤੀਆਂ ਜਾਣ। ਯਾਦ ਰਹੇ ਕਿ 2019 ਵਿੱਚ ਕ੍ਰਾਈਸਟਚਰਚ ਮਸਜਿਦ ਹਮਲੇ ਤੋਂ ਬਾਅਦ ਨਿਊਜ਼ੀਲੈਂਡ ਨੇ ਹਥਿਆਰਾਂ ਤੇ ਕਾਫੀ ਸਖਤ ਕਾਨੂੰਨ ਲਾਗੂ ਕੀਤੇ ਹਨ। ਪਿਸਤੌਲ ਰੱਖਣ ਲਈ ਖਾਸ ਪਰਮਿਟ ਲੈਣਾ ਇੱਥੇ ਲਾਜ਼ਮੀ ਹੈ। FBI ਵੱਲੋਂ ਇਸ ਘਟਨਾ ਤੇ ਕੋਈ ਟਿੱਪਣੀ ਫਿਲਹਾਲ ਨਹੀਂ ਕੀਤੀ ਗਈ ਹੈ। ਹਾਲਾਂਕਿ ਸਾਬਕਾ FBI agent James Davidson ਨੇ ਕਿਹਾ ਹੈ ਕਿ ਪਟੇਲ ਦਾ ਇਹ ਕਦਮ ਸ਼ਾਇਦ ਇੱਕ ਖਾਲਸ ਦੋਸਤੀ ਭਰਾ ਜ਼ਾਹਿਰ ਹੋ ਸਕਦਾ ਹੈ, ਪਰ ਨਿਊਜ਼ੀਲੈਂਡ ਨੇ ਸ਼ਾਇਦ ਇਸ ਦੇ ਵੱਧ ਰਿਐਕਸ਼ਨ ਕਰ ਦਿੱਤਾ। ਕਾਸ਼ ਪਟੇਲ ਨੇ ਦੌਰੇ ਦੌਰਾਨ FBI ਨੇ ਵੈਲਿੰਗਟਨ ਵਿੱਚ ਆਪਣਾ ਪਹਿਲਾ ਦਫ਼ਤਰ ਖੋਲ੍ਹਿਆ ਸੀ, ਜਿਸ ਦਾ ਮੁੱਖ ਉਦੇਸ਼ ਫਾਈਵ ਆਈ ਗੱਠਜੋੜ ਵਿੱਚ ਸਹਿਯੋਗ ਵਧਾਉਣਾ ਹੈ। ਪਰ ਪਟੇਲ ਦੇ ਚੀਨ ਬਾਰੇ ਦਿੱਤੇ ਬਿਆਨਾਂ ਨੇ ਨਿਊਜ਼ੀਲੈਂਡ ਵਿੱਚ ਕੂਟਨੀਤਿਕ ਅਸਹਿਜਤਾ ਵੀ ਪੈਦਾ ਕੀਤੀ ਸੀ। ਵੈਲਿੰਗਟਨ ਦੇ ਵਿੱਚ ਕਿਹਾ ਗਿਆ ਸੀ ਕਿ FBI ਦੀ ਮੌਜੂਦਗੀ ਮੁੱਖ ਤੌਰ ਤੇ ਨਸ਼ੀਲੇ ਪਦਾਰਥਾਂ ਅਤੇ ਬੱਚਿਆਂ ਦੇ ਸ਼ੋਸ਼ਣ ਦੇ ਮਾਮਲਿਆਂ ਵਿੱਚ ਸਹਿਯੋਗ ਲਈ ਹੈ, ਨਾ ਕਿ ਚੀਨ ਵਿਰੁੱਧ। ਨਿਊਜ਼ੀਲੈਂਡ 'ਚ ਦੌਰੇ ਦੌਰਾਨ FBI ਦੇ ਡਾਇਰੈਕਟਰ ਕਾਸ਼ ਪਟੇਲ ਨੇ ਦੇਸ਼ ਦੇ ਪੁਲਿਸ ਤੇ ਖੁਫੀਆ ਏਜੰਸੀਆਂ ਦੇ ਸਿਰਮੌਰ ਅਧਿਕਾਰੀਆਂ ਨੂੰ 3D print ਕੀਤੀਆਂ ਪਿਸਤੌਲਾਂ ਤੋਹਫ਼ੇ ਦੇ ਵਿੱਚ ਦਿੱਤੀਆਂ। ਇਹ ਪਿਸਤੌਲਾਂ ਕਾਨੂੰਨੀ ਤੌਰ ਤੇ ਨਿਊਜ਼ੀਲੈਂਡ ਦੇ ਵਿੱਚ ਰੱਖਣ ਦੀ ਮਨਾਹੀ ਹੈ।
ਪਟੇਲ ਨੇ ਜੁਲਾਈ ਵਿੱਚ ਤਿੰਨ ਸਿਖਰਲੇ ਅਧਿਕਾਰੀਆਂ ਨੂੰ ਇਹ ਤੋਹਫ਼ੇ ਦਿੱਤੇ ਸਨ। ਉਹਨਾਂ ਦੇ ਵਿੱਚ ਪੁਲਿਸ ਕਮਿਸ਼ਨਰ ਰਿਚਰਡ ਚੈਂਬਰ, ਖੁਫੀਆ ਏਜੰਸੀ NZSIS ਦੇ ਮੁਖੀ ਐਂਡਰਿਊ ਹੈਂਪਟਨ ਅਤੇ ਟੈਕਨੀਕਲ ਏਜੰਸੀ GCSB ਦੇ ਡਾਇਰੈਕਟਰ ਐਂਡਰਿਊ ਕਲਾਰਕ ਸ਼ਾਮਲ ਹਨ। ਤੋਹਫ਼ੇ ਵਿੱਚ ਦਿੱਤੀਆਂ ਪਿਸਤੌਲਾਂ ਨੂੰ ਬਾਅਦ ਵਿੱਚ ਨਿਊਜ਼ੀਲੈਂਡ ਦੇ ਹਥਿਆਰ ਕੰਟਰੋਲਰ ਵੱਲੋਂ ਚੈੱਕ ਕੀਤਾ ਗਿਆ, ਜਿਨ੍ਹਾਂ ਨੇ ਇਹਨਾਂ ਨੂੰ ਸੰਭਾਵਿਤ ਤੌਰ ਤੇ ਚਲਾਉਣ ਯੋਗ ਕਰਾਰ ਦਿੱਤਾ। ਇਸ ਤੋਂ ਬਾਅਦ ਪੁਲਿਸ ਕਮਿਸ਼ਨਰ ਨੇ ਹੁਕਮ ਦਿੱਤਾ ਕਿ ਨਸ਼ਟ ਕਰ ਦਿੱਤੀਆਂ ਜਾਣ। ਯਾਦ ਰਹੇ ਕਿ 2019 ਵਿੱਚ ਕ੍ਰਾਈਸਟਚਰਚ ਮਸਜਿਦ ਹਮਲੇ ਤੋਂ ਬਾਅਦ ਨਿਊਜ਼ੀਲੈਂਡ ਨੇ ਹਥਿਆਰਾਂ ਤੇ ਕਾਫੀ ਸਖਤ ਕਾਨੂੰਨ ਲਾਗੂ ਕੀਤੇ ਹਨ। ਪਿਸਤੌਲ ਰੱਖਣ ਲਈ ਖਾਸ ਪਰਮਿਟ ਲੈਣਾ ਇੱਥੇ ਲਾਜ਼ਮੀ ਹੈ। FBI ਵੱਲੋਂ ਇਸ ਘਟਨਾ ਤੇ ਕੋਈ ਟਿੱਪਣੀ ਫਿਲਹਾਲ ਨਹੀਂ ਕੀਤੀ ਗਈ ਹੈ। ਹਾਲਾਂਕਿ ਸਾਬਕਾ FBI agent James Davidson ਨੇ ਕਿਹਾ ਹੈ ਕਿ ਪਟੇਲ ਦਾ ਇਹ ਕਦਮ ਸ਼ਾਇਦ ਇੱਕ ਖਾਲਸ ਦੋਸਤੀ ਭਰਾ ਜ਼ਾਹਿਰ ਹੋ ਸਕਦਾ ਹੈ, ਪਰ ਨਿਊਜ਼ੀਲੈਂਡ ਨੇ ਸ਼ਾਇਦ ਇਸ ਦੇ ਵੱਧ ਰਿਐਕਸ਼ਨ ਕਰ ਦਿੱਤਾ। ਕਾਸ਼ ਪਟੇਲ ਨੇ ਦੌਰੇ ਦੌਰਾਨ FBI ਨੇ ਵੈਲਿੰਗਟਨ ਵਿੱਚ ਆਪਣਾ ਪਹਿਲਾ ਦਫ਼ਤਰ ਖੋਲ੍ਹਿਆ ਸੀ, ਜਿਸ ਦਾ ਮੁੱਖ ਉਦੇਸ਼ ਫਾਈਵ ਆਈ ਗੱਠਜੋੜ ਵਿੱਚ ਸਹਿਯੋਗ ਵਧਾਉਣਾ ਹੈ। ਪਰ ਪਟੇਲ ਦੇ ਚੀਨ ਬਾਰੇ ਦਿੱਤੇ ਬਿਆਨਾਂ ਨੇ ਨਿਊਜ਼ੀਲੈਂਡ ਵਿੱਚ ਕੂਟਨੀਤਿਕ ਅਸਹਿਜਤਾ ਵੀ ਪੈਦਾ ਕੀਤੀ ਸੀ। ਵੈਲਿੰਗਟਨ ਦੇ ਵਿੱਚ ਕਿਹਾ ਗਿਆ ਸੀ ਕਿ FBI ਦੀ ਮੌਜੂਦਗੀ ਮੁੱਖ ਤੌਰ ਤੇ ਨਸ਼ੀਲੇ ਪਦਾਰਥਾਂ ਅਤੇ ਬੱਚਿਆਂ ਦੇ ਸ਼ੋਸ਼ਣ ਦੇ ਮਾਮਲਿਆਂ ਵਿੱਚ ਸਹਿਯੋਗ ਲਈ ਹੈ, ਨਾ ਕਿ ਚੀਨ ਵਿਰੁੱਧ। ਨਿਊਜ਼ੀਲੈਂਡ 'ਚ ਦੌਰੇ ਦੌਰਾਨ FBI ਦੇ ਡਾਇਰੈਕਟਰ ਕਾਸ਼ ਪਟੇਲ ਨੇ ਦੇਸ਼ ਦੇ ਪੁਲਿਸ ਤੇ ਖੁਫੀਆ ਏਜੰਸੀਆਂ ਦੇ ਸਿਰਮੌਰ ਅਧਿਕਾਰੀਆਂ ਨੂੰ 3D print ਕੀਤੀਆਂ ਪਿਸਤੌਲਾਂ ਤੋਹਫ਼ੇ ਦੇ ਵਿੱਚ ਦਿੱਤੀਆਂ। ਇਹ ਪਿਸਤੌਲਾਂ ਕਾਨੂੰਨੀ ਤੌਰ ਤੇ ਨਿਊਜ਼ੀਲੈਂਡ ਦੇ ਵਿੱਚ ਰੱਖਣ ਦੀ ਮਨਾਹੀ ਹੈ। ਪਟੇਲ ਨੇ ਜੁਲਾਈ ਵਿੱਚ ਤਿੰਨ ਸਿਖਰਲੇ ਅਧਿਕਾਰੀਆਂ ਨੂੰ ਇਹ ਤੋਹਫ਼ੇ ਦਿੱਤੇ ਸਨ। ਉਹਨਾਂ ਦੇ ਵਿੱਚ ਪੁਲਿਸ ਕਮਿਸ਼ਨਰ ਰਿਚਰਡ ਚੈਂਬਰ, ਖੁਫੀਆ ਏਜੰਸੀ NZSIS ਦੇ ਮੁਖੀ ਐਂਡਰਿਊ ਹੈਂਪਟਨ ਅਤੇ ਟੈਕਨੀਕਲ ਏਜੰਸੀ GCSB ਦੇ ਡਾਇਰੈਕਟਰ ਐਂਡਰਿਊ ਕਲਾਰਕ ਸ਼ਾਮਲ ਹਨ। ਤੋਹਫ਼ੇ ਵਿੱਚ ਦਿੱਤੀਆਂ ਪਿਸਤੌਲਾਂ ਨੂੰ ਬਾਅਦ ਵਿੱਚ ਨਿਊਜ਼ੀਲੈਂਡ ਦੇ ਹਥਿਆਰ ਕੰਟਰੋਲਰ ਵੱਲੋਂ ਚੈੱਕ ਕੀਤਾ ਗਿਆ, ਜਿਨ੍ਹਾਂ ਨੇ ਇਹਨਾਂ ਨੂੰ ਸੰਭਾਵਿਤ ਤੌਰ ਤੇ ਚਲਾਉਣ ਯੋਗ ਕਰਾਰ ਦਿੱਤਾ। ਇਸ ਤੋਂ ਬਾਅਦ ਪੁਲਿਸ ਕਮਿਸ਼ਨਰ ਨੇ ਹੁਕਮ ਦਿੱਤਾ ਕਿ ਨਸ਼ਟ ਕਰ ਦਿੱਤੀਆਂ ਜਾਣ। ਯਾਦ ਰਹੇ ਕਿ 2019 ਵਿੱਚ ਕ੍ਰਾਈਸਟਚਰਚ ਮਸਜਿਦ ਹਮਲੇ ਤੋਂ ਬਾਅਦ ਨਿਊਜ਼ੀਲੈਂਡ ਨੇ ਹਥਿਆਰਾਂ ਤੇ ਕਾਫੀ ਸਖਤ ਕਾਨੂੰਨ ਲਾਗੂ ਕੀਤੇ ਹਨ। ਪਿਸਤੌਲ ਰੱਖਣ ਲਈ ਖਾਸ ਪਰਮਿਟ ਲੈਣਾ ਇੱਥੇ ਲਾਜ਼ਮੀ ਹੈ। FBI ਵੱਲੋਂ ਇਸ ਘਟਨਾ ਤੇ ਕੋਈ ਟਿੱਪਣੀ ਫਿਲਹਾਲ ਨਹੀਂ ਕੀਤੀ ਗਈ ਹੈ। ਹਾਲਾਂਕਿ ਸਾਬਕਾ FBI agent James Davidson ਨੇ ਕਿਹਾ ਹੈ ਕਿ ਪਟੇਲ ਦਾ ਇਹ ਕਦਮ ਸ਼ਾਇਦ ਇੱਕ ਖਾਲਸ ਦੋਸਤੀ ਭਰਾ ਜ਼ਾਹਿਰ ਹੋ ਸਕਦਾ ਹੈ, ਪਰ ਨਿਊਜ਼ੀਲੈਂਡ ਨੇ ਸ਼ਾਇਦ ਇਸ ਦੇ ਵੱਧ ਰਿਐਕਸ਼ਨ ਕਰ ਦਿੱਤਾ। ਕਾਸ਼ ਪਟੇਲ ਨੇ ਦੌਰੇ ਦੌਰਾਨ FBI ਨੇ ਵੈਲਿੰਗਟਨ ਵਿੱਚ ਆਪਣਾ ਪਹਿਲਾ ਦਫ਼ਤਰ ਖੋਲ੍ਹਿਆ ਸੀ, ਜਿਸ ਦਾ ਮੁੱਖ ਉਦੇਸ਼ ਫਾਈਵ ਆਈ ਗੱਠਜੋੜ ਵਿੱਚ ਸਹਿਯੋਗ ਵਧਾਉਣਾ ਹੈ। ਪਰ ਪਟੇਲ ਦੇ ਚੀਨ ਬਾਰੇ ਦਿੱਤੇ ਬਿਆਨਾਂ ਨੇ ਨਿਊਜ਼ੀਲੈਂਡ ਵਿੱਚ ਕੂਟਨੀਤਿਕ ਅਸਹਿਜਤਾ ਵੀ ਪੈਦਾ ਕੀਤੀ ਸੀ। ਵੈਲਿੰਗਟਨ ਦੇ ਵਿੱਚ ਕਿਹਾ ਗਿਆ ਸੀ ਕਿ FBI ਦੀ ਮੌਜੂਦਗੀ ਮੁੱਖ ਤੌਰ ਤੇ ਨਸ਼ੀਲੇ ਪਦਾਰਥਾਂ ਅਤੇ ਬੱਚਿਆਂ ਦੇ ਸ਼ੋਸ਼ਣ ਦੇ ਮਾਮਲਿਆਂ ਵਿੱਚ ਸਹਿਯੋਗ ਲਈ ਹੈ, ਨਾ ਕਿ ਚੀਨ ਵਿਰੁੱਧ।